ਬਣੀ ਹੋਈ ਹੈ, ਨਜਾਇਜ਼ ਕਨੈਕਸ਼ਨ ਹੈ ਬਿਜਲੀ ਦਾ।
ਦੇਖੋ, ਤੁਸੀਂ ਤੁਹਾਨੂੰ ਲੱਗਦਾ ਹੈ ਵੀ ਕਿਤੇ ਕੋਈ ਨਜਾਇਜ਼ ਕਬਜ਼ਾ ਹੋਇਆ ਹੋਇਆ ਤੇ ਦੱਸੋ, ਉਹਨੂੰ ਸਾਫ਼ ਕਰ ਦਾਂਗੇ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਨਵੇਂ ਨਜਾਇਜ਼ ਕਬਜ਼ੇ ਹੋ ਰਹੇ ਆ, ਉਹ ਨਹੀਂ ਹੋਣੇ ਚਾਹੀਦੇ। ਹੁਣ ਕਿਸੇ ਨੇ ਪੰਦਰਾਂ ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਹੈ, ਉਹਦੇ ਦੋ ਸੌ ਕਸਟਮਰ ਵੀ ਲੱਗੇ ਹੋਏ, ਉਹਨੂੰ ਕੀ ਕਹੀਏ, ਕੀ ਛੇੜੀਏ ਉਹਨੂੰ ਜਿਹੜਾ ਬੈਠੇ ਹੀ ਪੁਰਾਣਾ ਹੈ। ਸੋ ਜਿਹੜਾ ਕੋਈ ਨਵਾਂ ਕੋਈ ਵੀ ਕੰਸਟਰਕਸ਼ਨ ਕਰੂਗਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਨਵੀਂ ਕੰਸਟਰਕਸ਼ਨ ਕਿਸੇ ਵੀ ਪ੍ਰਕਾਰ ਦੀ। ਹੁਣ ਜਿਹੜੇ ਪਹਿਲੇ, ਇਹ ਤਾਂ ਫਿਰ ਅੱਧਾ ਸ਼ਹਿਰ ਸਾਨੂੰ ਸਾਫ਼ ਕਰਨਾ ਪੈਣਾ, ਫਿਰ ਲੋਕਾਂ ਨੇ ਦੁਖੀ ਵੀ ਹੋਣਾ ਵੀ ਸਾਡਾ ਹੁਣ ਜਿਵੇਂ ਆ ਕਹਿ ਗਏ ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, ਪੰਦਰਾਂ ਫੁੱਟ ਦਾ ਚੌੜਾ ਹੈ ਉਹ ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਹਾਂਜੀ, ਦੇਖੋ, ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਦੁਕਾਨਾਂ ਪੰਦਰਾਂ ਪੰਦਰਾਂ ਫੁੱਟ ਅੱਗੇ ਆ ਗਈਆਂ।
ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ।
ਸੱਤਰ ਅੱਸੀ ਸਾਲ ਪੁਰਾਣਾ ਹੈ, ਤੀਹ ਚਾਲੀ ਸਾਲ ਪੁਰਾਣਾ।
ਸੱਤਰ ਅੱਸੀ ਸਾਲ ਸਾਲ ਪੁਰਾਣਾ ਮੁੱਦਾ ਨਹੀਂ ਜ਼ਿਆਦਾ ਠੀਕ ਚੱਲ
ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਸਭ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਹੋ ਰਹੀ ਹੈ, ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ। ਹੁਣ ਬਣੀ
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਵਿੱਚ ਚੱਲ ਪਈਆਂ ਜੀ ਉਹਦੇ।
ਉਹ ਸਾਰੀਆਂ ਅੱਜ ਤੋਂ ਕੱਲ੍ਹ ਢਵਾਈਆਂ ਨੇ ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀਆਂ ਇਹ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਊਂਗੀ।
ਆਓ ਜੀ, ਮੈਡਮ, ਜਿਹੜਾ ਅੱਜ
ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ ਸੈੱਟ ਕਰ ਲਓ, ਮੈਂ
ਮੈਡਮ ਜੀ,
ਪ੍ਰੋਜੈਕਟ ਦਾ
ਫੇਰ।
ਅੱਜ ਕੀਤਾ ਗਿਆ ਇਹਦੇ ਬਾਰੇ।
ਉਦਘਾਟਨ ਕੀਤਾ, ਉਹਦੇ ਬਾਰੇ ਜਾਣਕਾਰੀ
ਅੱਜ ਜੀ ਇਹ ਅਸੀਂ ਇੱਥੇ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਉਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖੋ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਬੰਦੇ।
ਸੱਠ ਬੰਦੇ ਹੋਰ ਕਰ ਰਹੇ ਆ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ, ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮ ਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮ ਐਲ ਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮ ਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿਨ੍ਹਾਂ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮ ਐਲ ਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਹੈ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਡਾਉਣੇ ਆ।
ਅਲੱਗ-ਅਲੱਗ ਐਮਸੀਜ਼ ਨੇ, ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ,
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਉਹ ਨਹੀਂ ਹੈ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਆਪਾਂ ਮੈਡਮ ਇੱਧਰ ਬਾਜ਼ਾਰ ਦਾ ਬਾਜ਼ਾਰ ਦਾ।
ਤੁਸੀਂ ਮੈਡਮ, ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਕਰਪਸ਼ਨ ਦੀ ਗੱਲ ਕੀਤੀ ਸੀਗੀ। ਅਹ ਕੁਰਾਲੀ ਨਗਰ ਕੌਂਸਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਉਹਨਾਂ ਵੱਲੋਂ ਮੋਹਾਲੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਵੀ ਕਰਪਸ਼ਨ ਬਹੁਤ ਹੈ। ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਅੱਜ ਤੱਕ।
ਵਿਜੀਲੈਂਸ ਦੀ ਜਾਂਚ ਜੀ ਕੱਲ੍ਹ ਹੀ ਮੈਂ ਸਾਰਾ ਅਪਡੇਟ ਲਿਆ ਹੈ। ਉਹ ਜਿਹੜਾ ਲੀਗਲ ਐਡਵਾਈਜ਼ਰ ਹੈ, ਬਸ ਉਹਦੇ ਤੱਕ ਫਾਈਲ ਖੜੀ ਹੈ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਜਿੰਨੀ ਵੀ ਕਰਪਸ਼ਨ ਇਹਨਾਂ ਨੇ ਕੀਤੀ ਹੈ, ਘੁਟਾਲਾ ਬਾਹਰ ਆਵੇ। ਵਿਜੀਲੈਂਸ ਨੇ, ਲੋਕਲ ਬਾਡੀ ਦੀ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਘਪਲਾ ਕੀਤਾ, ਲੋਕਾਂ ਦਾ, ਕੁਰਾਲੀ ਦੇ ਲੋਕਾਂ ਦਾ ਪੈਸਾ। ਕੁਛ ਐਮਸੀ ਸਾਹਿਬਾਨ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ, ਉਹਨਾਂ ਦਾ ਨਾਮ ਆਉਂਦਾ, ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਖਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬਣੇ। ਤੁਸੀਂ ਹੁਣ ਇੱਥੇ ਬਚਾਓ, ਇੱਥੇ ਆਪਣੀ ਕੁਰਸੀ ਬਚਾਓ, ਕਿਉਂਕਿ ਜਿਹੜਾ ਤੁਸੀਂ ਕੁਰਾਲੀ ਦੇ ਲੋਕਾਂ ਦਾ ਪੈਸਾ ਖਾਧਾ, ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ। ਬਸ ਆ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ, ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਕਰਤੂਤ ਹੈ, ਲੋਕਾਂ ਦਾ ਪੈਸਾ ਖਾਧਾ, ਉਹ ਬਾਹਰ ਲੈ ਆਉਣਾ।
ਕਦੋਂ ਤੱਕ ਕਾਰਵਾਈ ਹੋ ਸਕਦੀ ਹੈ?
ਆਪਾਂ ਬਾਜ਼ਾਰ ਜਾਣਾ ਜੀ।
ਜਿਵੇਂ ਹੀ ਦੇਖੋ ਲੀਗਲ।